ਜਿਹੜੇ ਟੀਚਰ ਨੇ ਉਹ ਸਾਡੇ ਦੇਸ਼ ਦੇ ਲਈ ਹਰਕ ਦੇਸ਼ ਦੇ ਲਈ ਉਹ ਇੱਕ ਬੈਕਬੋਨ ਸਾਬਿਤ ਹੁੰਦੇ ਨੇ ਕਿਉਂਕਿ ਜੇ ਟੀਚਰ ਚੰਗੇ ਨੇ ਤਾਂ ਜਿਹੜਾ ਬੱਚੇ ਜਿਹੜੇ ਨੇ ਉਹ ਵਧੀਆ ਪੜ੍ਹ ਲਿਖਣਗੇ ਅੱਗੇ ਜਾਣਗੇ ਤਾਂ ਭਵਿੱਖ ਜਿਹੜਾ ਉੱਜਲ ਹੋਊਗਾ ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਹੈ ਔਰ ਮੇਰੀ ਪੂਰੀ ਲਾਈਫ ਦੇ ਵਿੱਚ ਵੀ ਪਹਿਲੀ ਵਾਰੀ ਹੋ ਰਿਹਾ ਹੈ ਕਿ ਕਿਸੇ ਵਿਧਾਇਕ ਦੇ ਵੱਲੋਂ ਆਪਣੀ ਜੇਬ ਫ੍ਰੋਮ ਪੈਸਾ ਕਰਕੇ ਇਹ ਪ੍ਰੋਗਰਾਮ ਚਲਾ ਗਿਆ ਕਿ ਉਹਨਾਂ ਨੇ ਟੀਚਰ ਨੂੰ ਐਪੀਅਸਿਏਟ ਕਰ ਦਿੱਤਾ ਹੈ ਔਰ ਟੀਚਰਸ ਨੂੰ ਉਹ थैंकफुल ਅਸੀਂ ਸਾਰੇ ਵਿਭਾਗ ਦੇ ਵੱਲੋਂ ਉਹਨਾਂ ਦੇ थैंकफुल ਹੈਗੇ ਆ ਕਿਉਂਕਿ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਇੱਕ ਨਵੇ ਕਲਾ ਕਿਸਮ ਦਾ ਕਾਰਜ ਹੈਗਾ ਦੱਸਦਾ ਤੁਹਾਨੂੰ ਕਿ ਦੋ ਟੀਚਰ ਤਾਂ ਵੀ ਕਹਿੰਦੇ ਕਿ ਜ਼ਿੰਦਗੀ 'ਚ ਪਹਿਲੀ ਵਾਰੀ ਸਾਨੂੰ ਇਹ ਐਕਸਪੀਰੀਅੰਸ ਹੋਇਆ ਚੰਗਾ ਐਕਸਪੀਰੀਅੰਸ ਪੂਰਾ ਉਹਨਾਂ ਨੇ 100% ਐਫਰਟ ਕੀਤਾ ਬਸ ਸਿੱਖਿਆਕਰਾਂਤੀ ਨੂੰ ਸਕਸੈਸਫੁਲ ਕਰਨ ਦੇ ਲਈ ਸੋ ਪਿਛਲੇ ਸਮੇਂ ਅਦਰਾਂ ਦੇਖਿਆ ਆਪਾਂ ਅਣਗੋਲਕ ਕੀਤਾ ਗਿਆ ਸਾਰਿਆਂ ਨੂੰ ਪਰ ਮੇਰੇ ਮਨ 'ਚ ਇਹ ਜਿਹਾ ਕਿ ਆਪਾਂ ਇਹਨਾਂ ਨੂੰ ਸਨਮਾਨ ਜ਼ਰੂਰ ਦਵਾਂਗੇ ਕਿਉਂਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਪੰਜਾਬ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਸਾਡਾ ਮੇਰੇ ਹਲਕੇ ਦੇ ਵਿੱਚ ਬਹੁਤ ਵਧੀਆ ਰਿਹਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆਂ। ਹਰਜੂਤ ਸਿੰਘ ਬੈਂਸ ਜੀ ਸਾਡੇ ਸਿੱਖਿਆ ਮੰਤਰੀ ਦਾ ਧੰਨਵਾਦ ਕਰਦੇ ਆਂ। ਸੋ ਬੜਾ ਚੰਗਾ ਜਿਹੜਾ ਪ੍ਰੋਗਰਾਮ ਹੋ ਰਿਹਾ ਤੇ ਮੇਰੇ ਤੱਕ ਹਰ ਜਿਹਦੇ ਤਕਰੀਬਨ ਆਪਾਂ ਕਵਰ ਅਪ ਕਰ ਲਿਆ ਹੈਗਾ ਸੋ ਇਹਦੇ ਵਿੱਚ ਸਾਡਾ ਬਹੁਤ ਸਾਰੇ ਟੀਚਰਾਂ ਨੇ ਬਹੁਤ ਸਾਰੀ ਫੈਕਲਟੀ ਨੇ ਸਾਰੇ ਲੋਕਾਂ ਨੇ ਬਹੁਤ ਸਾਥ ਦਿੱਤਾ ਪੰਚਾਂ ਸਰਪੰਚਾਂ ਪੰਚਾਇਤਾਂ ਹਰ ਇੱਕ ਬੰਦੇ ਨੇ ਬਹੁਤ ਸਾਥ ਦਿੱਤਾ ਸੋ ਮੇਰਾ ਆਪਣਾ ਮਨ ਸੀ ਕਿ ਆਪਾਂ ਜਿਹੜੇ ਟੀਚਰਸ ਅਸੀਂ ਗਏ ਜਦੋਂ ਸਾਡਾ ਬਹੁਤ ਸਨਮਾਨ ਕੀਤਾ ਬਹੁਤ ਰਿਗਾਰਡ ਕੀਤਾ ਤੇ ਮੈਂ ਖੁਦ ਵੀ ਬਹੁਤ ਸਨਮਾਨ ਕਰਦਾ ਟੀਚਰਾਂ ਦਾ ਤੇ ਮੈਨੂੰ ਲੱਗਦਾ ਸੀ ਕਿ ਆਪਾਂ ਨੂੰ ਇਹਨਾਂ ਨੂੰ ਇੱਕ ਗੈਟ ਟੂਗੇਦਰ ਕਰਕੇ ਅਪਰੀਸ਼ੀਏਸ਼ਨ ਜਿਹੜੀ ਆ ਉਹ ਬਣਦੀ ਉਹ ਕੀਤੀ ਜਾਵੇ ਸੋ ਅੱਜ ਆਪਾਂ ਨੇ ਇੱਥੇ ਜਿੰਨੇ ਵੀ ਟੀਚਰ ਸੀਗੇ ਉਹ ਸਾਰੇ ਬੁਲਾਏ ਨੇ ਉਹ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ ਉਹ ਸਾਰੇ ਬੁਲਾਏ ਨੇ ਤੇ ਇਹਨਾਂ ਨੂੰ ਜਿਹੜਾ ਅਪਰੀਸ਼ੀਏਟ ਕੀਤਾ ਜਾ ਰਿਹਾ ਸੋ ਅੱਛਾ ਅੱਛੀ ਗੈਟ ਟੂਗੇਦਰ ਜਿਹੜੀ ਕੋਈ ਆ ਤੇ ਇੱਕ ਨਵਿਕਲੀ ਆ ਆਪਣੇ ਆਪ ਵਿੱਚ ਮੈਂ ਦੱਸਦਾ ਤੁਹਾਨੂੰ ਕਿ ਦੋ ਟੀਚਰ ਤਾਂ ਵੀ ਕਹਿੰਦੇ ਕਿ ਜ਼ਿੰਦਗੀ 'ਚ ਪਹਿਲੀ ਵਾਰ ਸਾਨੂੰ ਇਹ ਐਕਸਪੀਰੀਅੰਸ ਹੋਇਆ ਚੰਗਾ ਐਕਸਪੀਰੀਅੰਸ ਹੋਇਆ ਉਹ ਚੰਗਾ ਲੱਗਿਆ ਬਾਕੀ ਜਿਵੇਂ ਵੀ ਹੋਊਗਾ ਅੱਗੇ ਵੀ ਇਦਾਂ ਹੀ ਕਰਦੇ ਰਹਿਣਾ ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹਾਂ ਕਿ ਜਿਹੜੇ ਟੀਚਰ ਨੇ ਉਹ ਸਾਡੇ ਦੇਸ਼ ਦੇ ਲਈ ਹਰ ਦੇਸ਼ ਦੇ ਲਈ ਉਹ ਇੱਕ ਬੈਕਬੋਨ ਸਾਬਿਤ ਹੁੰਦੇ ਨੇ ਕਿਉਂਕਿ ਜੇ ਟੀਚਰ ਚੰਗੇ ਨੇ ਤਾਂ ਜਿਹੜਾ ਬੱਚੇ ਜਿਹੜੇ ਨੇ ਉਹ ਵਧੀਆ ਪੜ੍ਹ ਲਿਖਣਗੇ ਤੇ ਅੱਗੇ ਜਾਣਗੇ ਤੇ ਭਵਿੱਖ ਜਿਹੜਾ ਉਜੋਲ ਹੋਊਗਾ ਇਹਦੇ ਨਾਲ ਨਾਲ ਆਪਾਂ ਇਹਨਾਂ ਦਾ ਬਣਦਾ ਜਿਹੜਾ ਸਨਮਾਨ ਆ ਉਹ ਵੀ ਕਰਿਆ ਜਾਵੇ ਸੋ ਮੈਂ ਆਪਣੇ ਵੱਲੋਂ ਇੱਕ ਪਹਿਲ ਕਦਮੀ ਕੀਤੀ ਹੈ ਸੋ ਮੈਨੂੰ ਲੱਗਦਾ ਕਿ ਸਾਰੇ ਜਣੇ ਖੁਸ਼ ਵੀ ਹੋਣਗੇ ਤੇ ਸਾਰੇ ਚੰਗਾ ਕੰਮ ਬਗਣਾ ਸਤਜਮਾਨ ਦੇ ਵਿੱਚ ਆ ਜਾ ਤੁਹਾਡੀ ਵੀ ਪ੍ਰਾਪਾ ਕਰੀ ਇਹ ਮਨ ਦੇ ਵਿੱਚ ਇਦਾਂ ਜੀ ਜਦੋਂ ਮੈਂ ਜਾਂਦਾ ਸੀ ਉੱਥੇ ਬਹੁਤ ਸਨਮਾਨ ਦਿੰਦੇ ਸੀ ਸਾਰੇ ਟੀਚਰ ਤੇ ਆਪਣਾ ਪੂਰਾ ਉਹਨਾਂ ਨੇ 100% ਐਫਰਟ ਕੀਤਾ ਸਿੱਖਿਆ ਕ੍ਰਾਂਤੀ ਨੂੰ ਸਕਸੈਸਫੁਲ ਕਰਨ ਦੇ ਲਈ ਸੋ ਪਿਛਲੇ ਸਮੇਂ ਦੌਰਾਨ ਦੇਖਿਆ ਆਪਾਂ ਅੰਗੋਲਾ ਕੀਤਾ ਗਿਆ ਸਾਰਿਆਂ ਨੂੰ ਪਰ ਮੇਰੇ ਮਨ 'ਚ ਇਹ ਸੀਗਾ ਕਿ ਆਪਾਂ ਇਹਨਾਂ ਨੂੰ ਸਨਮਾਨ ਜ਼ਰੂਰ ਦਵਾਂਗੇ ਕਿਉਂਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ ਮੈਂ ਤਾਂ ਦੱਸ ਦੇਣਾ ਚਾਹੁੰਦਾ ਕਿ ਮੈਂ ਖੁਦ ਵੀ ਇੱਕ ਟੀਚਰ ਐ ਬੀਐਡ ਕੀਤੀ ਹੋਈ ਐ ਸੋ ਮੈਨੂੰ ਮੈਨੂੰ ਆਪਣੀ ਜਮਾਤ ਦੇ ਤੇ ਆਪਣੀ ਕਲਾਸ ਦੇ ਲੋਕ ਲੱਗਦੇ ਨੇ ਸੋ ਮੈਨੂੰ ਲੱਗਦਾ ਕਿ ਮੈਂ ਇਹਨਾਂ ਦੇ ਨਾਲ ਇੱਕ ਰਿਪਤਾ ਜਿਹੜਾ ਮੇਰਾ ਵਧੀਆ ਬਣਿਆ ਤੇ ਕੰਫਰਟ ਜ਼ੋਨ 'ਚ ਅਸੀਂ ਸਾਰੇ ਕੰਮ ਕਰੀਖ ਦੁੱਜਾ ਜੀ ਸਰ ਪੰਜਾਬ 'ਚ ਪਹਿਲਾ ਉਪਰਾਲਾ ਜੀ ਇਹ ਮੇਰੇ ਖਿਆਲ ਚ ਪਹਿਲਾ ਆਪਣਾ ਹੀ ਹੋਊਗਾ ਪੰਜਾਬ ਦੇ ਵਿੱਚ ਹਾਲੇ ਤੱਕ ਤਾਂ ਕੋਈ ਮੈਨੂੰ ਦੇਖਣ ਨੂੰ ਨਹੀਂ ਮਿਲਿਆ ਬਾਕੀ ਇਹ ਸਾਰਾ ਹੋ ਮੁੱਖ ਮੰਤਰੀ ਸਾਹਿਬ ਦੇ ਆਸ਼ੀਰਵਾਦ ਨਾਲ ਸਾਰਾ ਚੱਲ ਰਿਹਾ ਸੋ ਉਹਨਾਂ ਦੀ ਦਿਸ਼ਾ ਨਿਰਦੇਸ਼ ਨੇ ਉਹਨਾਂ ਦਾ ਗਾਈਡੈਂਸ ਚੰਗੀ ਆ ਸੋ ਅਸੀਂ ਸਾਰੇ ਚੰਗਾ ਕੰਮ ਕਰ ਰਹੇ ਹਾਂ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਕਮਲਜੀਤ ਕੌਰ ਹੈ ਆਮ ਵਰਕਿੰਗ ਆਫ 50 ਦਿਓ ਫਾਦਿਗਰ ਸਾਹਿਬ ਅੱਜ ਜੋ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਤਹਿਤ ਸਕੂਲਾਂ ਦੇ ਵਿੱਚ ਕੋਆਪਰੇਸ਼ਨ ਦੇ ਨਾਲ ਕੰਮ ਕੀਤਾ ਗਿਆ ਉਹਨੂੰ ਅਪਰੀਸ਼ੀਏਟ ਕਰਨ ਦੇ ਲਈ ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਭਿੰਦਰ ਸਿੰਘ ਜੀ ਦੇ ਵੱਲੋਂ ਇੱਕ ਸਨਮਾਨ ਸਮਾਰੋਹ ਰੱਖਿਆ ਗਿਆ ਹੈ ਜਿਹਦੇ ਵਿੱਚ ਸਾਰੇ ਜਨ ਬਹੁਤ ਸਨਮਾਨਿਤ ਕੀਤਾ ਜਾਣਾ ਹੈ ਸਾਰੇ ਸਕੂਲ ਮੁਖੀ ਸਾਡੇ ਪ੍ਰਿੰਸੀਪਲ ਸਹਿਬਾਨ ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਹੈ ਔਰ ਮੇਰੀ ਪੂਰੀ ਲਾਈਫ ਦੇ ਵਿੱਚ ਵੀ ਪਹਿਲੀ ਵਾਰੀ ਹੋ ਰਿਹਾ ਹੈ ਕਿ ਕਿਸੇ ਵਿਧਾਇਕ ਦੇ ਵੱਲੋਂ ਆਪਣੀ ਜੇਬ ਵਿੱਚੋਂ ਪੈਸਾ ਕਰਕੇ ਇਹ ਪ੍ਰੋਗਰਾਮ ਕਰਤਾ ਗਿਆ ਕਿ ਉਹਨਾਂ ਨੇ ਟੀਚਰਸ ਨੂੰ ਐਪੀਸ਼ੀਏਟ ਕੀਤਾ ਹੈ ਔਰ ਟੀਚਰਸ ਨੂੰ ਉਹ ਆ థాంਕਫੁਲ ਅਸੀਂ ਸਾਰੇ ਵਿਭਾਗ ਦੇ ਵੱਲੋਂ ਉਹਨਾਂ ਦੇ ਥੈਂਕਫੁਲ ਹੈਗੇ ਆ ਕਿਉਂਕਿ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਇੱਕ ਨਵेकਲਾ ਕਿਸਮ ਦਾ ਕਾਰਜ ਹੈਗਾ ਸਾਰੇ ਅਧਿਆਪਕ ਸਹਿਬਾਨਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿਉਂਕਿ ਸਰਦੇ ਵੱਲੋਂ ਸਾਨੂੰ ਸਪੈਸ਼ਲੀ ਬਲਾਕੀ ਲੰਚ ਕਰਵਾਇਆ ਗਿਆ ਸਨਮਾਨ ਕੀਤਾ ਗਿਆ ਤੇ ਇਹ ਹਰ ਕਿਸੇ ਲਈ ਬਹੁਤ ਪ੍ਰਾਊਡ ਵਾਲੀ ਗੱਲ ਹੈ ਇਸ ਲਈ ਮੈਂ ਫਰਮ ਦਾ ਡਿਪਾਰਟਮੈਂਟ ਫਰਮ ਦਾ ਫੋਰ ਆਫ ਮਾਈ ਹਰਟ ਸਾਰੇ ਐਮਐਲਏ ਸਾਹਿਬਾਨਾਂ ਦੀ ਟੀਮ ਦਾ ਬਹੁਤ ਥੈਂਕ ਯੂ ਕਰਦੀ ਹਾਂ ਜੀ ਬਹੁਤ ਬਹੁਤ ਸ਼ੁਕਰੀਆ